ਦੇਖ ਲਓ ਵੀ ਸੱਜਣੋ, ਜਿਹਨੇ ਕਿਰਤ ਕਰਨੀ ਹੈ, ਜਿਹਨੂੰ ਆਪਦੀ ਕਿਰਤ ਨਾਲ ਪਿਆਰ ਹੈ। ਬਾਈ ਨਾ ਕੁਲਵਿੰਦਰ ਕਿੰਦਾ ਆਸਾ ਬੁੱਟਰ ਵਾਲਾ ਮੇਰਾ ਮਿੱਤਰ ਹੈ। ਮੈਂ ਤੁਹਾਨੂੰ ਇੱਕ ਵੀਡੀਓ ਪਹਿਲਾਂ ਵੀ ਪਾ ਚੁੱਕਿਆ ਬਾਈ ਦੀ ਢੋਲੀ ਵਾਲੀ, ਜਿੱਥੇ ਕੰਪਨੀ ਨੇ ਢੋਲੀ ਗਿਫਟ ਕੀਤੀ ਸੀ ਬਾਈ ਨੂੰ। ਬਾਈ ਨਾ ਸਪਰੇਆਂ ਕਰਦਾ, ਰੇਹ ਪਾਉਂਦਾ, ਮਤਲਬ ਕਿਰਤੀ ਬੰਦਾ ਤੇ ਕਿਰਤੀ ਹੋ ਕੇ ਕਾਮਯਾਬ ਹੋਇਆ ਤੇ ਕਾਮਯਾਬੀ ਦੇ ਗਵਾਹ ਹੈ ਸੱਜਣ ਜਿਹੜੇ ਖੜੇ ਆ ਨਾ, ਮਤਲਬ ਆਸਾ ਬੁੱਟਰ ਪਿੰਡ ਹੋ ਗਿਆ, ਸੂਰੇ ਵਾਲਾ ਪਿੰਡ ਹੋ ਗਿਆ, ਮੁਕਤਸਰ ਏਰੀਏ ਦਾ ਮਤਲਬ ਬਹੁਤ ਪਿੰਡ ਇਸ ਬੰਦੇ ਦੇ ਗਵਾਹ।
ਸੂਰੇ ਵਾਲਾ
ਬਾਈ ਕਿੰਨਾ ਘਾਹ ਵੱਢ ਦਿੰਨਾ ਕੁਲਵਿੰਦਰ ਆਹ ਜੇ ਇੱਕ ਦਿਨ ਦੇ ਵਿੱਚ ਵੱਢਣਾ ਹੋਵੇ ਐ?
ਆਪਾਂ ਪੰਦਰਾਂ ਅਠਾਰਾਂ ਕੁਆਂਟਲ ਵੱਢ ਦਿੰਦੇ ਬਾਈ।
ਪੰਦਰਾਂ ਅਠਾਰਾਂ ਕੁਆਂਟਲ ਘਾਹ ਵੱਢਦਾ।
ਪੂਰਾ ਨਹੀਂ ਆਇਆ ਜਾਂਦਾ ਡੇਲੀ, ਪੂਰਾ ਨਹੀਂ ਆਇਆ ਜਾਂਦਾ। ਆਪਾਂ ਗੜ੍ਹ ਸ਼ੰਕਰ ਤੱਕ ਘਾਹ ਲਾਉਣੇ
ਘਾਹ ਗੜ੍ਹ ਸ਼ੰਕਰ ਤਾਂ ਘਾਹ ਲਾ ਕੇ ਆਉਂਦੇ ਹੈਂ।
ਲਾਇਆ ਆਪਾਂ। ਹਾਂ, ਗੜ੍ਹ ਸ਼ੰਕਰ ਆ ਤਲਵੰਡੀ ਸ਼ਾਹਕੋਟ ਦੇ ਨਾਲ ਤਲਵੰਡੀ ਝੰਜੇੜਾ ਨਹੀਂ ਉੱਥੇ।
ਹੂੰ ਇਹ ਕੌਣ ਲਵਾਉਂਦਾ? ਗਾਈਆਂ ਵਾਲੇ, ਮੱਝਾਂ ਵਾਲੇ, ਘੋੜਿਆਂ ਵਾਲੇ
ਇਹ ਵੈਸੇ ਬਈ ਪਸ਼ੂ ਜੇ ਮੱਝਾਂ ਖਾ ਲੈਣ ਤਾਂ ਬੜੀ ਵਧੀਆ ਘੈਂਟ ਚੀਜ਼ ਹੈ, ਲੋਕ ਪਾਉਂਦੇ ਨਹੀਂ ਇਹਨਾਂ ਨੂੰ। ਉਹ ਵੈਸੇ ਹਾਂ ਐਡੀ ਤਗੜੀ ਚੀਜ਼ ਹੈ ਨਾ, ਇੱਕ ਮਹੀਨਾ ਪਾ ਦੀ ਤੂੰ ਮੱਝ ਨੂੰ ਪਾ ਦੀ ਜਾਂ ਗਾਂ ਨੂੰ, ਪਾਲਸ਼ ਚੜਾਉਂਦੀ ਪਸ਼ੂ ਤੇ ਪਾਲਸ਼।
ਪਾਉਂਦੇ ਨਹੀਂ। ਹੂੰ ਹੂੰ ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ।
ਤੇ ਘੋੜੀਆਂ ਵਾਲੇ ਪਾਉਂਦੇ ਤੇ ਘੋੜੀਆਂ ਦਾ ਸਭ ਤੋਂ ਸਸਤਾ ਪੈਂਦਾ ਇਹ।
ਤੇ ਮੈਂ ਕਿ ਕੀ ਭਾਅ ਵੇਚਦੇ ਆ, ਮਤਲਬ ਜਦੋਂ ਇੱਕ ਮਤਲਬ ਪੰਦਰਾਂ ਕੁਆਂਟਲ ਕੀ ਕੁਆਂਟਲ ਕੀ ਦਿੰਦੇ ਆ ਤੁਸੀਂ?
ਬਸ ਉਹਦੇ ਨਾਲ ਕਰ ਲਈ ਸਾਢੇ ਪੰਜ ਤੋਂ ਛੇ ਸੌ ਤੱਕ ਲੈਣੇ ਜੀ।
ਨਹੀਂ, ਸਾਢੇ ਪੰਜ ਸੌ ਰੁਪਈਆ ਕੁਆਂਟਲ, ਤੇ ਸਾਢੇ ਪੰਜ ਸੌ ਤਾਂ ਫਿਰ ਪੱਠਿਆਂ ਦੇ ਭਾਅ ਹੀ ਪੈਂਦਾ।
ਮਿਹਨਤ ਹਾਂ ਹਾਂਜੀ, ਤੇ ਕਿਰਾਇਆ ਦੇਣਾ ਤੇ ਥੋੜੀ ਨਾ ਮਿਹਨਤ ਬਾਹਲੀ ਹੁੰਦੀ ਹੈ, ਫਿਰ ਅਗਲਾ ਫਿਰ ਅਸੀਂ ਕਹਿੰਦਾ ਰੇਟ ਜਾਇਜ਼ ਜਾਇਜ਼ ਹੀ ਕੀਤਾ ਕੀਤਾ ਜੀ ਆਪਾਂ ਤਾਂ।
ਨਹੀਂ ਉਹ ਕਹਿੰਦੇ ਯਾਰ ਮੈਂ ਤਾਂ ਜਾਇਜ਼ ਹੀ ਮੰਨਦਾ ਯਾਰ, ਹਨਾ ਬਾਈ ਯਾਰ, ਹੈ ਥੋੜੇ ਆ ਸਕਾਂ ਦੀ ਪੈਸੇ ਹਨਾ, ਤੈਨੂੰ ਤਾਂ ਯਾਰ ਵੱਧ ਚਾਹੀਦੇ ਆ। ਫਿਰ ਇੱਕ ਗੱਲ ਹੋਰ ਦੇਖ ਪ੍ਰੀਤ, ਇਹ ਬਾਈ ਦੇਖ ਜੁੜਦਾ ਐ ਇੰਨਾ ਇੰਨਾ ਕਰਕੇ ਯਾਰ ਇਹਨੇ ਵੱਢਣਾ ਇੰਨਾ ਇੰਨਾ, ਆਹਾ ਆਹਾ ਐ ਗੱਡੀ ਭਰਨੀ ਆ ਪੰਦਰਾਂ ਕੁਆਂਟਲ ਹੈਂ।
ਮਿਹਨਤ ਹਾਂ ਅੱਜ ਇੱਕ ਇੱਕ ਬਾਈ ਹੈ ਨਾ, ਫਿਰ ਆਪਾਂ ਰੇ ਜੇ ਜੰਗਲ ਏਰੀਏ 'ਚ ਵੱਢ ਸਕਦੇ ਆ, ਊਂ ਤਾਂ ਵੱਢ ਨਹੀਂ ਸਕਦੇ ਆਪਾਂ ਕਿਤੋਂ, ਵੱਟਾਂ ਤਾਂ ਜੁੜਦਾ ਨਹੀਂ ਜੇ
ਵੱਟਾਂ ਤੇ ਨਾ ਤਾਂ ਜੁੜਦਾ ਤੇ ਸਪਰੇਅ ਕੀਤੀ ਹੋਈ ਅਗਲੇ ਦਾ ਪਸ਼ੂ ਮਰ ਜੂ।
ਪਸ਼ੂ ਮਰ ਜੂ। ਇਹ ਗੌਰ ਰੱਖਣੀ ਪੈਂਦੀ ਇਸ ਤੇ ਸਪਰੇਅ ਮੰਨ ਲਾ ਵੀ ਇਹਦੀ ਸਪਰੇਅ ਕਰਤੀ ਰੌਂਡ ਅਪ ਤਿੰਨ ਦਿਨ ਨਹੀਂ ਪਤਾ ਲੱਗਣ ਦਿੰਦੀ।
ਹੂੰ
ਇਹਦੀ ਇੰਨੀ ਗੌਰ ਰੱਖਣੀ ਪੈਂਦੀ, ਜਿੱਥੇ ਅਸੀਂ ਘਾਹ ਵੇਖ ਕੇ ਆਉਣਾ ਰਾਤ ਰਹਿਣੀ ਮਨਜ਼ੂਰ ਆ ਸਾਨੂੰ ਉੱਥੇ ਵੀ ਰਾਤ ਤੜਕੇ ਨੂੰ ਕੋਈ ਸਪਰੇਅ ਨਾ ਕਰ ਜੇ ਇੱਥੇ,
ਹੂੰ ਦੇਖ ਲਾ ਜਿੱਥੇ ਘਾਹ ਦੇਖ ਆਂਦਾ,
ਜਿੱਥੇ ਘਾਹ ਦੇਖਣਾ ਹੁੰਦਾ ਨੀਂਦ ਨਹੀਂ ਆਉਂਦੀ ਸਾਰੀ ਰਾਤ ਵੀ ਬੰਦਾ ਉੱਥੇ ਰਾਤ ਨੂੰ ਸਪਰੇਅ ਨਾ ਕਰ ਜੇ ਕੋਈ ਯਾਰ।
ਦੇਖ ਲਾ।
ਵੀ ਆਪਾਂ ਨੂੰ ਸਪਰੇਅ ਕੀਤੀ ਦਾ ਤੀਹ ਪੈਂਤੀ ਘੰਟੇ ਨਹੀਂ ਪਤਾ ਲੱਗਦਾ, ਵੀਹ ਘੰਟੇ ਜੇ ਅਸੀਂ ਵੱਢ ਲਿਆ ਤਾਂ ਵੱਢ ਤਾਂ ਉਹ ਸੁੱਕ ਜਾਣਾ, ਅਗਲੇ ਨੇ ਜਾਨਵਰਾਂ ਨੂੰ ਪਾਤਾ ਤਾਂ ਨੁਕਸਾਨ ਹੋ ਜਾਣਾ।
ਹੂੰ ਹੂੰ
ਇੰਨੀ ਟੈਨਸ਼ਨ ਰਹਿੰਦੀ ਆ, ਕੋਈ ਸੱਪ ਨੂੰ ਨਾ ਲੱਗ ਜੇ, ਕਿਸੇ ਡੱਡੂ ਨੂੰ ਨਾ ਕਟਰ ਲੱਗ ਜੇ।
ਹੂੰ ਹੂੰ
ਚਾਰ ਬੰਦੇ ਮੇਰੇ ਨਾਲ ਘਾਹ ਚੈੱਕ ਕਰਨ ਦੇ ਮਗਰ ਹੁੰਦੇ ਆ, ਜਿਨ੍ਹਾਂ ਨੂੰ ਮੈਂ ਪੰਜ ਸੌ ਰੁਪਏ ਦਿਹਾੜੀ ਦਿੰਦਾ, ਦੋ ਹਜ਼ਾਰ ਰੁਪਏ ਨੂੰ ਦਿੰਦਾ ਮੈਂ ਇਹਨਾਂ ਨੂੰ
<laughs> ਦੇਖ ਲੈ ਯਾਰ ਕਿੰਨੀ ਮਿਹਨਤ ਕਰਦਾ ਯਾਰ ਬੰਦਾ ਹਨਾ।
ਨਾ।
ਤੇ ਗੱਡੀ ਪੱਕੀ ਹੁੰਦੀ ਆ।
ਇਹ ਮੁੰਡੇ ਦੀ ਗੱਡੀ ਪੱਕੀ ਹੁੰਦੀ ਹੈ, ਇਹ ਸਾਡੀ ਭਰਾਵਾਂ ਵਾਂਗੂ ਬਣੀ ਇਹਨਾਂ ਭਾਵੇਂ ਤੋਂ ਤਿੰਨ ਚਾਰ ਸਾਲ ਪਹਿਲਾਂ।
ਹਾਂ, ਇਹਦਾ ਇਹਦਾ ਗੇੜਾ ਹਰ ਰੋਜ਼ ਦਾ ਹੈਗਾ।
ਡੇਲੀ ਦਾ ਸਾਡੇ ਕੋਲੇ, ਮੇਰੇ ਕੋਲੇ ਲਿਖੇ ਪਏ ਪੰਜ ਛੇ ਗੇੜੇ ਲਿਖੇ ਪਏ ਘਰੇ ਲਾਉਣੇ ਆ।
ਹੂੰ ਜੇ ਆਹ ਕਟਰ ਨਾਲ ਮੈਂ ਗੱਲ ਕਰਾਂ,
ਹਾਂ
ਕਿੰਨੇ ਲੱਖ ਦਾ ਕੰਮ ਕਰਤਾ ਹੋਊਗਾ ਹੁਣ?
ਇਹਦੀ ਬਈ ਤੁਸੀਂ ਕਲਪਨਾ ਹੀ ਨਹੀਂ ਕਰ ਸਕਦੇ ਇੱਦਾਂ, ਯਕੀਨ ਮੰਨਣਾ।
ਸੋਚ ਦੱਸ
ਆਪਣੇ ਨਾ ਸਾਡੇ ਏਰੀਏ 'ਚ, ਮੈਂ ਸਾਡੇ ਪਿੰਡ 'ਚ ਲੈ ਕੇ ਆਏ ਤੇ ਘਰ ਦੇ ਮੈਨੂੰ ਕਹਿੰਦੇ ਵੀ ਤੂੰ ਚਗਰੀ ਜੀ ਕਰਨੀ ਕੀ ਆ। ਆਪਾਂ ਮੈਂ ਸਪਰੇਅ ਦਾ ਕੰਮ, ਜਦੋਂ ਆਪਣੇ ਸਪਰੇਅ ਦਾ ਕੰਮ ਮੁੱਕ ਜਾਂਦਾ ਤੇ ਝੋਨੇ ਵੱਢਣ ਦਾ ਕੰਮ ਚੱਲ ਪੈਂਦਾ ਨਾਲ ਦੀ ਨਾਲ, ਤੇ ਮੈਂ ਡਰਮੀ ਰੱਖੀ ਤੇ ਇਹ ਲਿਆ।
ਕਰਨੀ ਕੀ ਹੈ? ਹਾਂ ਹੂੰ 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 ਹੂੰ
ਜਦੋਂ ਲਿਆ ਤਾਂ ਮੈਨੂੰ ਕਹਿੰਦੇ ਵੀ ਕਰਨਾ ਕੀ ਆ ਤੂੰ?
ਹੂੰ
ਮੈਂ ਕਿਹਾ ਤੂੰ ਇਹ ਤਾਂ ਵਕਤ ਹੀ ਦੱਸੂ। ਜਿਹੜੀ ਦੁਕਾਨ ਤੋਂ ਲਿਆ ਸੀ ਉਹ ਮੈਨੂੰ ਆਂਦਾ ਯਾਰ ਇਹ ਇਕੱਲੇ ਪੱਠੇ ਵੱਢਣ ਦੇ ਕੰਮ ਆਉਂਦਾ।
ਹਾਂ ਹਾਂ
ਉਹ ਮੈਂ ਕਿਹਾ ਯਾਰ ਮੇਰੀ ਟੈਨਸ਼ਨ ਆ, ਤੂੰ ਮੇਰੇ ਗੱਲ 'ਚ ਪਾਓ ਤੁਸੀਂ।
ਹਾਂ ਹਾਂ
ਲੈ ਆਇਆ। ਯਕੀਨ ਨਹੀਂ ਮੰਨਣਾ ਵੀ ਆਪਾਂ ਨਾ ਜਿਹੜੇ ਅੱਗੇ ਦਾਤੀਆਂ ਨਾਲ ਘੇਰਾ ਨਹੀਂ ਵੱਢਦੇ ਸੀ ਕਰਚਿਆਂ ਦਾ, ਤੇ ਆਪਾਂ ਸੋਲਾਂ ਦਿਨ ਚਲਾਇਆ ਸੀ ਤੇ ਸੰਤਾਲੀ ਹਜ਼ਾਰ ਦਾ ਕੰਮ ਕਰ ਗਏ ਸੀ।
ਹੂੰ ਹੂੰ। ਮੈਂ ਨਾ ਕਮੈਨ ਵਾਲੇ ਨੂੰ ਇੰਨੇ ਵੱਜਦੇ ਆ ਨਾ ਬਾਈ। ਕਮੈ
ਚਾਲੀ ਚਾਲੀ ਨੱਬੇ ਰੁਪਏ ਨਾ, ਮੈਂ ਨੱਬੇ ਰੁਪਏ ਕਿੱਲੇ ਦੇ ਲੈਂਦਾ ਜੀ। ਆ ਬਾਈਆਂ ਤੋਂ ਪੁੱਛ ਲਈ, ਬਾਈਆਂ ਦੇ ਵਾਹਣਾ ਚਾਲੀ ਕਿੱਲੇ, ਇਹਨਾਂ ਦਾ ਮੇਰੇ ਨਾਲ ਖਣੀ ਪੰਜ ਛੇ ਹਜ਼ਾਰ ਰੁਪਈਆ ਬਣ ਗਿਆ ਜੀ ਇਹਨਾਂ ਦੀ, ਹਨਾ।
ਹਾਂ ਹਾਂ
ਤੇ ਇੱਕ ਦਿਨ ਚ ਭੜਕਾ ਗਏ ਤੜਕੇ। ਅਗਲੇ ਨੇ ਠੇਕਾ ਹੀ ਮੁਕਾ ਲੈਣਾ। ਮੈਂ ਅਗਲੇ ਜ਼ਿਮੀਂਦਾਰ ਨੂੰ ਪੁੱਛ ਲਿਆ ਮੈਂ, ਯਾਰ ਤੇਰੀ ਕਿੰਨੀ ਲੇਬਰ ਲੱਗੂਗੀ?
ਹਾਂ ਹਾਂ
ਪਿਛਲੀ ਵਾਰ ਮੈਂ ਥਾਂ ਦੇ ਵਾਲੇ ਪਿੰਡ ਵੱਢਣ ਜਾੜਾ, ਮੈਂ ਜ਼ਿਮੀਂਦਾਰ ਨੂੰ ਪੁੱਛਿਆ ਯਾਰ ਕਿੰਨੇ ਕੀ ਹਿਸਾਬ ਕਿਤਾਬ ਆ ਤੇਰਾ, ਆਪਣਾ ਜੱਟ ਸੌਦਾ ਹੀ ਹੁੰਦਾ।
ਹਾਂ
ਮੈਨੂੰ ਆਂਦਾ ਕਹਿੰਦੇ ਸਾਰਾ ਖਰਚਾ ਪਾ ਕੇ ਨਾ ਬੱਤੀ ਕਿੱਲੇ ਵਾਹਣਾ, ਮੇਰਾ ਅਠਾਈ ਸੌ ਰੁਪਈਆ ਲੱਗੂ।
ਹਾਂ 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 ਹਾਂ
ਮੈਂ ਕਿਹਾ ਚੱਲ ਯਾਰ। ਤੇ ਬਈ ਮੇਰੇ ਸਿਰ ਮੱਥੇ ਤੇ ਬੈਟਰੀ ਹੁੰਦੀ ਸੀ ਮੇਰੇ ਇੱਥੇ, ਤੇ ਮੈਂ ਤਾਂ ਤੜਕੇ ਚਾਰ ਵਜੇ ਜੋੜਦਾ ਜੱਕਾ ਉੱਥੇ, ਤੇ ਇੱਕ ਵਜੇ ਤੈਨੂੰ ਖਰਚੇ ਵੱਢ ਕੇ ਮੈਂ ਕਿਹਾ ਲਿਆ ਅਠਾਈ ਸੌ।
ਹਾਂ ਹਾਂ
ਮੈਨੂੰ ਤਾਂ ਯਾਰ ਜ਼ਿਆਦਾ ਨਹੀਂ ਖਰਚਾ ਤੇਰਾ। ਮੈਂ ਕਿਹਾ ਭਰਾਵਾ ਜ਼ਿਆਦਾ ਕਾਹਦੇ ਨਾਲ ਖਰਚਾ, ਤੇਰੇ ਮੂੰਹੋਂ ਮੰਗੇ ਪਏ ਤੂੰ ਅਠਾਈ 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 ਸੌ ਰੁਪਈਆ ਆਖਿਆ।
ਹਾਂ
ਮੈਂ ਤਾਂ ਮੈਨੂੰ ਮੋੜਿਆ ਨਹੀਂ, ਮੈਂ ਅਠਾਈ ਸੌ ਰੁਪਈਆ ਦੇ ਮੇਰਾ, ਮੈਂ ਧੂੜ ਕੱਢਤੀ।
ਹਾਂ ਹਾਂ।
ਇਹ ਤਾਂ ਯਾਰ
ਯਾਰ ਅਗਲਾ ਕਿੱਡੀ ਕਮਾਣ ਲੈਂਦਾ, ਇਹ ਕਿਰਤ ਆ, ਅਕਲ ਆ, ਅਕਲ ਆ।
ਬਈ ਹਾਂ ਬਈ ਵਧੀਆ ਨਾ। ਮੈਂ ਤਾਂ ਕਹਿਣਾ ਯਾਰ ਜਿਹੜੇ ਸਾਡੇ ਨਾਲ ਜਿਹੜੇ ਗਰੀਬ ਬੰਦਾ, ਇੱਕ ਤੂੰ ਹੋਰ ਵੇਖ, ਇਹਦੇ ਨੂੰ ਮੈਂ ਹੋਰ ਗੱਲ ਦੱਸਦਾ ਦੀ, ਜਿਹੜਾ ਚਾਰਾ ਪੰਜਾਂ ਕਿੱਲੇ ਵਾਲਾ ਜ਼ਿਮੀਂਦਾਰ ਆ ਨਾ, ਚਾਹੇ ਸਾਡਾ ਮਜ਼ਦੂਰ ਆ ਕੋਈ, ਪਸ਼ੂ ਰੱਖ ਲਏ ਦਸ, ਤੂੜੀ ਦੀ ਪੰਡ ਵੀ ਨਾ ਬਣਾਵੇ, ਇਹ ਲੈ ਲੇ ਟੋਕਾ ਹੋਵੇ ਚੰਗਾ, ਤੜਕੇ ਤੋਂ ਨਿਕਲਦੇ ਰੋਟੀ ਤੋਂ ਪਹਿਲਾਂ ਪਹਿਲਾਂ ਬਾਈ ਪੰਜ ਕੁਇੰਟਲ ਪੱਠੇ ਲਿਆ ਸਕਦਾ।
ਹੂੰ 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 ਹੂੰ
ਸਭ ਖੜਾਈ ਤੁਰਿਆ ਰਹਿੰਦੇ ਕੁਤਰ ਕੁਤਰ ਕੇ ਪਾਈ ਆ, ਮੁੱਠ ਚੋਕਰ ਦੀ ਮਾਰ ਕਾਹੇ ਦੀ ਲੋੜ ਨਹੀਂ ਤੂੜੀ ਦੀ।
ਹੂੰ ਹੂੰ
ਖੱਬਲ ਵੀ ਬਾਈ ਸਕਾ ਸਕਾ ਲੋਕ ਘੋੜੀਆਂ ਨੂੰ ਪਾਉਂਦੀ ਐ।
ਹੂੰ। ਹੁਣ ਬਾਹਲੇ ਅਕਲ ਵਾਲੇ ਬੰਦਿਆਂ ਨੇ ਪਤਾ ਕੀ ਕਰਨਾ, ਬਾਈ ਤੋਂ ਲੁਹਾ ਕੇ ਸੁਕਾ ਲੈਣਾ ਹੈ, ਖਿਲਾਰ ਕੇ ਸੁਕਾ ਲੈਂਦੇ ਆ ਤੇ ਸਾਰਾ ਸਾਲ ਕੰਮ ਲੈਂਦੇ ਆ।
ਹਾਂ ਬਈ ਲੈਂਦੇ ਆ। ਮੈਂ ਨਾ ਕੋਮਲ ਸਟੱਡ ਫਾਰਮ ਦਾ ਸੁਖਚੈਨ ਆ, ਚਾਰ ਸੌ ਕੁਇੰਟਲ ਘਾਹ ਸਿੱਟੇ ਸੀ ਉਹਦੇ ਬਈ, ਚਾਰ ਸੌ ਕੁਇੰਟਲ।
ਹੂੰ ਦੇਖ ਲੈ। ਹੂੰ
ਉਹ ਜਦੋਂ ਮੈਂ ਬਲਟ ਲੈ ਕੇ ਆਇਆ, ਉਹਦੇ ਘਰੋਂ ਬਲਟ ਲੈ ਕੇ ਆਇਆ ਸੀ ਮੈਂ,
ਦੇਖ ਲੈ। ਹਾਂ
ਡੇਢ ਮਹੀਨੇ ਚ ਬਲਟ ਘਰੇ ਠਾਲਤਾ ਜਦ ਲੈ ਕੇ। ਆਹ ਤਾਂ ਯਾਰ ਬਾਹਲੀ ਵਧੀਆ ਬਈ, ਇਹਦੇ ਦੋ ਤਿੰਨ ਕਿੱਲਿਆਂ ਵਾਲਾ ਜ਼ਿਮੀਂਦਾਰ ਨਾ, ਉਹਦੇ ਵਾਸਤੇ ਤਾਂ ਬਾਹਲੀ ਚ ਤੂੜੀ ਦੀ ਲੋੜ ਵੀ ਨਹੀਂ ਫੰਡਾ ਦੀ।
ਹੂੰ ਹੂੰ
ਆਪਾਂ ਰੱਬ ਸੁੱਖ ਕਰਕੇ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਪਸ਼ੂ ਰੱਖਾਂਗੇ, ਇੱਕ ਫੰਡਾ ਵੀ ਤੂੜੀ ਦਾ ਨਹੀਂ ਰੱਖਣਾ ਘਰੇ।
ਹੂੰ ਕਿਆ ਬਾਤ ਹੈ। ਹੂੰ ਨਹੀਂ ਸ਼ੁਕਰ ਆ ਦਾਤੇ ਦਾ ਤੈਨੂੰ, ਤੂੰ ਜਿਹੜਾ ਕੁਝ ਕਰ ਸਕਦਾ ਉਹੀ ਕਰ ਸਕਦਾ।
ਪਲਾਟ ਇਹ
ਤੇ ਮੈਂ ਕਹਿੰਦਾ ਯਾਰ ਨੰਬਰ ਤਾਂ ਨਾ ਦਈਏ, ਤੂੰ ਨਾ ਤਾਂ ਚੱਕਿਆ ਜਾਣਾ, ਕਿ ਦੇ ਦਈਏ ਨੰਬਰ?
ਹਾਂ ਵੇਖ ਲਾ ਮਰਜ਼ੀ ਹੈ ਬਈ, ਵੇਖ ਲਾ ਵੇਖੀ ਜੋ।
ਹੂੰ ਪਾ ਦਈਏ। ਇੱਕ ਬੇਨਤੀ ਯਾਰ, ਇਹ ਸਾਰੀ ਦਿਹਾੜੀ ਕੰਮ ਕਰਦਾ ਹੁੰਦਾ, ਇਹਨੂੰ ਨਾ ਤੁਸੀਂ ਤੁਹਾਡਾ ਨਾ WhatsApp ਵਾਲਾ ਨੰਬਰ ਪਾਉਣ ਲੱਗਿਆ ਇਹਨੂੰ, ਤੁਸੀਂ ਨਾ ਇਸ ਨੰਬਰ ਤੇ ਨਾ WhatsApp ਕਰਨਾ ਸਿਰਫ ਜੇ ਤੁਹਾਨੂੰ ਲੋੜ ਆ ਇਸ ਬੰਦੇ ਦੀ।
ਹਾਂ ਵੀ ਮੈਨੂੰ ਇਹੀ ਨੰਬਰ, ਹਾਂ ਮੈਨੂੰ ਮੈਂ ਸੀ ਹਾਂ ਮੇਰੀ ਨਾ ਬੈਟਰੀ ਡਾਊਨ ਹੋ ਜਾਂਦੀ ਬਾਈ ਫੋਨ 'ਚ ਬਈ, ਦਿਹਾੜੀ ਨਾ ਫੋਨ ਤੇ ਫੋਨ ਹੀ ਅੱਜ ਨਾ ਯਕੀਨ ਨਹੀਂ ਮੰਨਣਾ, ਘੱਟੋ ਘੱਟ ਵੀ ਨਾ ਬਾਹਲੇ ਫੋਨ ਹੈ, ਮੇਰੀ ਬੈਟਰੀ ਗਿਆਰਾਂ ਵਜੇ ਡੈਡ ਕਰਦੀ ਸੀ।
ਹੂੰ ਹਾਂ, ਤੇ ਇਹਨੂੰ ਨਾ ਬਾਈ ਬਣ ਕੇ ਤੁਸੀਂ ਫੋਨ ਨਹੀਂ ਕਰਨਾ, ਤੇ ਤੁਸੀਂ ਨਾ ਜੇ ਤੁਹਾਨੂੰ ਕੋਈ ਵੀ ਕਿਸੇ ਵੀ ਕਿਸਮ ਦਾ ਕੰਮ ਆ, ਜਾਂ ਤੁਸੀਂ ਵਧੀਆ ਸਤਿ ਸ੍ਰੀ ਅਕਾਲ ਭੇਜਣੀ ਆ, ਜਾਂ ਤੁਸੀਂ ਇਹਨੂੰ ਘੈਂਟ ਵਧੀਆ ਕੰਮ ਕਰਦੇ ਨੂੰ ਐਪਰੀਸ਼ੀਏਸ਼ਨ ਭੇਜਣੀ ਆ, ਸ਼ਾਬਾਸ਼ ਭੇਜਣੀ ਆ, ਹਨਾ, ਜਾਂ ਤੁਸੀਂ ਆਹ ਮੰਗਵਾਉਣਾ, ਤਾਂ ਤੁਸੀਂ ਨਾ ਇੱਕ ਤਾਂ ਕਿੰਦਾ ਕਿੰਦਾ ਬੁੱਟਰ ਕਿੰਦਾ ਬੁੱਟਰ ਇਹਦੀ ਫੇਸਬੁੱਕ ਦੀ ਆਈਡੀ ਆ, ਉਹਨੂੰ ਫਾਲੋ ਕਰ ਲਓ, ਤੁਹਾਨੂੰ ਪਤਾ ਲੱਗੂਗਾ ਬੰਦਾ ਕਿੰਨੀ ਕਿਰਤ ਕਰਦਾ।
ਹਾਂ ਮੈਂ ਹਾਂ ਕਿੰਦਾ ਬੁੱਟਰ ਜੀ, ਹਾਂ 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 ਸਹੀ ਗੱਲ ਹੈ ਜੀ।
ਇੱਕ ਤੁਸੀਂ ਐਂ ਕਰੋ ਵੀ ਇਹਨੂੰ WhatsApp ਤੇ ਬਾਈ ਨੂੰ ਤੁਸੀਂ WhatsApp ਤੇ ਹੈਲੋ ਭੇਜੀ
ਹਾਂਜੀ ਹਾਂ ਸਹੀ, ਮੈਂ ਵੀ ਐਂ ਕਹਿ ਦੇਣਾ ਵੀ ਮੈਨੂੰ ਫੋਨ ਬਈ
ਯਾਰ ਤੂੰ ਤੂੰ ਵੀ ਬਾਈ ਨਾ YouTube ਤੇ ਬਲੌਗ ਬਣਾ ਕੇ ਪਾਇਆ ਕਰ। ਇੱਕ ਨਾ ਟਰੱਕ ਜੇ ਵਾਲਾ ਬਣਾਉਂਦਾ ਬਲੌਗ, ਟਰੱਕ ਚਲਾਉਂਦਾ, ਕਹਿੰਦਾ ਤੇਰੇ ਵਰਗਾ ਹੀ ਆ, ਤੇਰੇ ਮੇਰੇ ਵਰਗਾ ਜਾਂਦਾ ਆਪਣੀ ਉਮਰ ਦਾ।
ਓ ਯਾਰ ਅੱਛਾ
ਉਹ ਨਾ ਟਰੱਕ ਤੇ ਬਲੌਗ ਪਾਉਂਦਾ। ਉਹਨੂੰ ਪਿੱਛੇ ਜੇ ਕਿਸੇ ਨੇ ਪੁੱਛਿਆ ਇੰਟਰਵਿਊ 'ਚ, ਉਹ ਕਹਿੰਦਾ ਕਿੰਨੇ ਪੈਸੇ ਟਰੱਕ ਤੋਂ ਬਣਦੇ? ਉਹ ਕਹਿੰਦਾ ਤੀਹ ਹਜ਼ਾਰ। ਉਹ ਕਹਿੰਦਾ ਵੀ ਤੈਨੂੰ YouTube ਤੋਂ ਕਿੰਨੇ ਬਣਦੇ ਆ? ਉਹ ਕਹਿੰਦਾ ਬਾਈ ਛੇ ਸੱਤ ਲੱਖ। ਉਹ ਕਹਿੰਦਾ ਛੇ ਸੱਤ, ਉਹ ਕਹਿੰਦਾ ਫਿਰ ਟਰੱਕ ਛੱਡ ਦੇ।
ਬਈ ਟਾਈਮ
ਉਹ ਕਹਿੰਦਾ ਟਰੱਕ ਤੋਂ, ਕਹਿੰਦਾ ਇਹ YouTube ਤੋਂ ਤਾਂ ਹੀ ਬਣਦੇ ਜੇ ਟਰੱਕ ਚਲਾਉਣਾ ਆਈ ਆ। ਮੈਂ ਤਾਂ ਕਹਿੰਦਾ ਤੂੰ ਵੀ ਸਵੇਰੋਂ ਬਲੌਗ ਚੱਕ ਦਿਆ ਕਰ।
ਮੈਂ ਕਦੇ ਬਸ ਕਰ ਲਾਂਗੇ ਮਿਹਨਤ,
ਨਹੀਂ ਚੌੜ ਵਾਲੀ ਗੱਲ ਨਹੀਂ
ਆ ਕੰਮਾਂ ਚੋਂ ਨੀ ਨਿਕਲਿਆ ਜਾਂਦਾ ਬਾਈ ਯਾਰ ਯਾਰ
ਯਾਰ, ਕੰਮਾਂ 'ਚ ਉਧਰੋਂ ਸੁੱਕੇ ਬਣਨੇ ਆ।
ਸੌ ਲੱਗੇ ਮਿੰਟ ਤਾਂ ਇੱਕ ਦਿਨ ਘਰੇ ਰਹਿ ਜਾਣਾ, ਮੀਂਹ ਪੈ ਜੇ ਤੜਕੇ ਰਾਤ ਕਣੀਆਂ ਡਿੱਗਣ ਲੱਗੇ ਤੇ ਮੈਂ, ਮੈਂ ਦਿਲ ਤੇ ਹੱਥ ਧਰੀ ਬੈਠਾ, ਮੈਂ ਕਿਹਾ ਰੱਬਾ ਮੇਰਾ ਗੇੜਾ ਮਾਰ ਜੂ, ਰੁਕ ਜਾ।
ਹੂੰ ਆ ਨਹੀਂ ਪੈਣ ਦਿੰਦਾ ਮੀਂਹ ਫਰੀਦ ਓਏ, ਇਹ ਨਹੀਂ ਪੈਣ ਦਿੰਦਾ ਮੀਂਹ, ਫੜਿਆ ਗਿਆ ਬੰਦਾ ਅੱਜ।
ਮੈਂ ਕਿਹਾ ਰੱਬਾ ਮੈਂ
ਇੱਕ ਤਾਂ ਸੱਚਾ ਸੁੱਚਾ ਕਿਰਤੀ ਇਹਦੀ ਸੁਣਦਾ ਵਾਧਾ ਰੱਬ। ਹਾਂ, ਆ ਨਹੀਂ ਫੜ ਪੈਣ ਦਿੰਦਾ ਮੀਂਹ। ਬਾਈ ਬਣ ਕੇ ਜਿੱਦੇ ਮੀਂਹ ਪਾਉਣਾ ਹੁੰਦਾ ਇਹਨੂੰ ਤੁਸੀਂ ਘਰੇ ਬੈਠੇ ਨੂੰ ਜਿੰਨੀ ਦਿਹਾੜੀ ਮੰਗਦਾ ਇਹਨੂੰ ਦਿਹਾੜੀ ਦੇ ਦਿਆ ਕਰੋ।
ਇਹ ਡਰਾਈਵਰ ਮੈਨੂੰ ਆਂਹਦਾ ਤੜਕੇ ਕਣੀਆਂ ਪਈ ਜਾਂਦੀਆਂ, ਮੈਂ ਕਿਹਾ ਤੂੰ ਬੇਫਿਕਰੇ ਬਾਹਰ ਚ ਆ ਜਾ, ਮੀਂਹ ਨਹੀਂ ਆਉਂਦਾ ਅੱਜ।
ਬਸ ਫੜਿਆ ਗਿਆ। ਹਾਂ,
ਉਹ ਬੈਠਾ ਮੈਂ ਲਈ ਆਇਆ ਵੀ।
ਇਹ ਜਿਹਨੇ ਮੀਂਹ ਪਾਉਣਾ ਮੁਕਤਸਰ ਏਰੀਏ 'ਚ ਬਾਈ ਬਣ ਕੇ ਇਹਨੂੰ ਦਿਹਾੜੀ ਦੇ ਦਿਆ ਕਰੋ, ਕਿਉਂਕਿ ਇਹ ਸੱਚਾ ਬਾਹਲਾ ਸੱਚਾ ਕਿਰਤੀ ਇਹਦੀ ਸੁਣ ਲੈਂਦਾ ਦਾਤਾ। ਹੈਂ,
ਮੈਂ ਕਹਿੰਦਾ ਘਾਹ ਦਾ ਗੇੜਾ ਮਾਰ ਲਈ ਆਇਆ ਮੀਂਹ।
ਜਿਉਂਦੇ ਰਹੋ ਬਈ। ਲੈ ਬਈ ਸਵਾਦ ਆ ਗਿਆ, ਸਵਾਦ ਆ ਗਿਆ।
ਤੇ ਹਾਂ।
ਕਿੱਦਾਂ ਸਾਡਾ ਭਾਈ ਆ ਯਾਰ, ਵੀਰ ਆ ਸਾਡਾ, ਭਰਾ ਹੈ ਬਾਈ। WhatsApp ਤੇ ਮੈਸੇਜ ਕਰਨਾ, ਡਾਇਰੈਕਟ ਕਾਲ ਨਾ ਕਰਿਓ। ਤੇ ਕਿੰਦਾ ਜਿਹੜਾ ਕਿੰਦਾ ਬੁੱਟਰ ਆਈਡੀ ਆ ਨਾ ਫੇਸਬੁੱਕ ਦੀ, ਉਹਨੂੰ ਫਾਲੋ ਕਰ ਲਿਓ। ਆਪਾਂ ਇਹਦਾ ਛੇਤੀ YouTube ਦਾ ਚੈਨਲ ਚਲਾਉਣਾ ਬਾਈ ਦਾ, ਛੇਤੀ, ਬਹੁਤ ਛੇਤੀ ਚਲਾਉਣਾ। ਜਿਉਂਦੇ ਰਹੋ।